ਕਿਆ ਬਦਲਣਾ ਜੀ?
ਖਰਾਬ ਹੋ ਗਿਆ ਜੀ।
ਹਾਂ, ਦੂਜੇ ਦੇ ਨਾਲ ਦਾ ਬਦਲੋ ਜੀ,
ਕੀ ਹੈ ਇਹ? ਅਸੀਂ ਮੀਟਰ ਤੁਹਾਨੂੰ ਰੋਕਦੇ ਨਹੀਂ ਹੈਗੇ।
ਹਾਂਜੀ ਹਾਂਜੀ।
ਅਸੀਂ ਕਹਿੰਦੇ ਆ ਵੀ ਬੱਤੀਆਂ ਵਾਲਾ ਮੀਟਰ ਨਾ ਲੱਗੇ, ਜਿਹੜੇ
ਦੂਜਾ ਲਾਵੋ।
ਜਿਹੜੇ ਦੇਖੋ,
ਸਾਡੇ ਸਿੰਪਲ ਮੀਟਰ ਨੇ ਉਹ ਸਾਡੇ ਲੱਗਣ। ਅਸੀਂ ਚਾਹੇ ਸਾਰੇ ਪਿੰਡ 'ਚ ਲਾਓ, ਹੁਣ ਵੀ ਲਾਓ, ਪਰ ਅਸੀਂ ਬੱਤੀਆਂ ਵਾਲਾ ਮੀਟਰ ਨਹੀਂ ਲੱਗਣ ਦੇਣਾ। ਜੇ ਲਾਉਣੇ ਨੇ ਬੱਤੀਆਂ ਵਾਲੇ ਮੀਟਰ ਤਾਂ ਸਾਰੇ ਪਿੰਡ 'ਚ ਲਾਓ, ਅਸੀਂ ਨਹੀਂ ਲਾਉਣ ਦਿੰਦੇ।
ਨਹੀਂ ਨਹੀਂ ਨਹੀਂ, ਸਾਰੇ ਜੀ ਲੱਗਣਗੇ।
ਇਹ ਵੀਰੇ,
ਦੂਜੇ ਲਾ ਕੇ ਲਾਓ,
ਨਹੀਂ, ਦੂਜੇ ਲਾ ਕੇ ਕਿਉਂ ਲਾਵਾਂਗੇ? ਜਿਹੜਾ ਖਰਾਬ ਹੋ ਗਿਆ ਉਹੀ ਲਾਵਾਂਗੇ ਜੀ।
ਅਸੀਂ ਨਹੀਂ। ਨਾ ਨਾ, ਇਹ ਗੱਲ ਗਲਤ। ਫਿਰ ਸਾਰੇ ਕਾਨੂੰਨ ਤੁਸੀਂ ਅਡਾਨੀਆਂ ਦੇ ਮਦਦ ਕਰੋ, ਫਿਰ ਤੁਸੀਂ ਖੜ ਕੇ ਕਰੋ ਫਿਰ ਅਡਾਨੀਆਂ ਦੀ ਮਦਦ।
ਵੀਰੇ ਗੱਲ ਸੁਣੋ ਇੱਕ, ਤੁਹਾਨੂੰ
ਦੇਖ, ਹਾਂਜੀ,
ਨਹੀਂ ਗੱਲ
ਦੇਖ ਅਗਲਾ ਲਾਉਣ ਨਹੀਂ ਦਿੰਦਾ, ਤੁਸੀਂ ਆਰਾਮ ਨਾਲ ਜਾਓ।
ਮੇਰੀ ਗੱਲ ਸੁਣੋ ਜੀ, ਮੇਰੀ ਗੱਲ ਸੁਣੋ। ਮਹਿਕਮੇ ਤੋਂ ਆਪਾਂ ਲਾਈਟ ਲੈ ਰਹੇ ਹਾਂ ਨਾ, ਲਾਈਟ ਲੈ ਰਹੇ ਹਾਂ ਨਾ।
ਮਹਿਕਮੇ ਨੇ ਲਾਈਟ ਲਾਈਆਂ ਫਿਰ ਮਹਿਕਮੇ ਇਹੀ ਮੀਟਰ ਲਾਓ ਜਿਹੜੇ ਸਾਡੇ ਹੈਗੇ ਆ।
ਇਹੀ ਲਾਓ, ਅਸੀਂ ਨਹੀਂ ਰੋਕਦੇ।
ਹੈ ਹੀ ਨਹੀਂ ਜਦੋਂ ਇਹੀ ਜਦੋਂ ਹੈਗੇ ਨਹੀਂ ਹੈਗੇ,
ਜੇ ਮਹਿਕਮਾ ਦੇ ਹੀ ਨਹੀਂ ਰਿਹਾ ਮੀਟਰ,
ਪੈਸੇ ਦਿੰਦੇ ਆ ਮੁਫਤ
ਇਹ ਕਿੱਥੋਂ ਲੱਗ ਜਾਣਗੇ?
ਮਹਿਕਮੇ
ਲੱਗਦੇ
ਇਹਦਾ ਬਿਜਲੀ ਬੋਰਡ ਕਹੇ।
ਕੋਲੇ ਆ ਹੀ ਨਹੀਂ ਰਹੇ ਹੈਗੇ।
ਆਉਂਦੇ ਨੇ, ਸਭ ਕੁਝ ਆਉਂਦਾ ਆਉਂਦਾ ਸਾਰਾ ਕੁਝ ਆ।
ਨਹੀਂ ਆਉਂਦੇ, ਨਹੀਂ ਆਉਂਦੇ ਲਾਣੇਦਾਰਾ, ਨਹੀਂ ਆਉਂਦੇ।
ਦੇਖੋ
ਮੇਰੀ ਗੱਲ ਸੁਣੋ ਜੀ, ਹੁਣ ਸਾਡੇ ਆਪਦੇ ਘਰੇ ਵੀ ਇਹੀ ਲੱਗੇ ਹੋਏ ਨੇ।
ਜੇ ਆਉਂਦੇ
ਵੀਰੇ, ਤੁਹਾਡੇ ਦਾ ਮਾਫ ਨੇ ਪੰਜ ਪੰਜ ਛੇ ਛੇ ਸੌ ਤੋਂ ਤੂੰ ਵੱਧ ਮਾਫ ਹੈ
ਸਾਡੇ ਕਿਉਂ ਮਾਫ ਨੇ ਜੀ? ਬਿੱਲ ਭਰਦੇ ਆ ਜੀ ਅਸੀਂ।
ਮਾਫ ਤਾਂ ਸਭ ਨੂੰ ਹੀ ਨੇ, ਹੁਣ ਤਾਂ ਛੇ ਸੌ ਯੂਨਿਟ ਤਾਂ ਸਭ ਨੂੰ ਹੀ ਮਾਫ ਆ।
ਸਾਨੂੰ। ਦੇਖ ਵੀਰੇ, ਗੱਲ ਇਹ ਨਹੀਂ ਹੈਗੀ, ਗੱਲ ਸੁਣ ਲਓ, ਜਥੇਬੰਦੀ ਸਾਡੀ ਕਹੂਗੀ ਅਸੀਂ ਲੱਗਣ ਦੇਵਾਂਗੇ, ਨਹੀਂ ਲੱਗਣ ਨਹੀਂ ਦਿੰਦੇ।
ਛੇ ਸੌ ਯੂਨਿਟ ਤਾਂ ਸਾਡੇ ਮਾਫ ਆ। ਹਾਂਜੀ। ਜੇ
ਅਸੀਂ ਮੀਟਰ ਇਹ ਦੂਜੇ ਲਵਾਵਾਂਗੇ, ਨਹੀਂ ਚੱਲਦੇ ਨੇ ਚੱਲਦੇ ਆ, ਕੁੰਡੀ ਦੇ ਚੱਲਣਗੇ।
ਜੇ- ਆ, ਨਹੀਂ ਮੈਂ ਕਿਉਂ ਚੱਲਦੇ ਮੀਟਰ ਤਾਂ ਖੜੇ ਨੇ।
ਫਿਰ ਬਾਰਾਂ ਹਜ਼ਾਰ ਬਿੱਲ ਕਹਿੰਦਾ ਭੇਜਤਾ ਤੁਸੀਂ,
ਫਿਰ ਖਾਲੀ ਰਹਿੰਦੇ।
ਕਿਹੜਾ ਜੀ?
ਬਾਰਾਂ
ਐਵਰੇਜ
ਐਵਰੇਜ ਦਾ ਬਿੱਲ ਆਉਂਦਾ
ਹਜ਼ਾਰ ਬਿੱਲ ਫੇਰ ਉਹ ਕਹਿੰਦਾ ਭੇਜਤਾ।
ਦਾ ਬਿੱਲ ਪੈ ਰਿਹਾ ਹੈਗਾ
ਨਹੀਂ, ਫਿਰ ਐਵਰੇਜ ਪੈ ਰਹੀ ਆ
ਐਵਰੇਜ ਬਿੱਲ, ਇੱਕ ਮਿੰਟ, ਐਵਰੇਜ ਬਿੱਲ ਕਿੰਨੇ ਮਹੀਨੇ ਬਾਅਦ ਆਉਂਦਾ ਹੁੰਦਾ?
ਹੈ
ਕਿੰਨੇ ਮਹੀਨੇ ਬਾਅਦ ਆਉਂਦਾ ਹੁੰਦਾ ਐਵਰੇਜ
ਦੋ ਵਾਰ।
ਬਿੱਲ ਤਾਂ ਦੋ ਵੀ
ਬਿੱਲ? ਕਿਸ ਪਿਛਲੇ ਸਾਲ ਦੀ ਭੇਜ ਦਿੰਦੇ ਹੋ ਐਵਰੇਜ, ਕਿੰਨੇ ਟਾਈਮ ਦੀ ਭੇਜ ਦਿੰਦੇ ਹੋ ਐਵਰੇਜ?
ਕਿਵੇਂ ਐਵਰੇਜ ਜਿੰਨੇ ਦਿਨਾਂ ਦਾ ਬਿੱਲ ਬਣਦਾਗਾ।
ਕਿੰਨੇ ਟਾਈਮ ਦੀ ਨਹੀਂ, ਤੁਸੀਂ ਜਿਵੇਂ ਛੇ ਮਹੀਨੇ ਹੋ ਗਏ ਮੀਟਰ ਖੜੇ ਨੂੰ, ਕਿੰਨੇ ਛੇ ਮਹੀਨੇ ਭੇਜੋਗੇ?
ਹਾਂਜੀ। ਕਿਵੇਂ ਨਾ ਛੇ ਮਹੀਨੇ, ਉਹ ਤਾਂ ਮਹੀਨੇ ਦੇ ਮਹੀਨੇ ਆਈ ਜਾਊ, ਜਿੰਨਾ ਚਿਰ ਮੀਟਰ ਨਹੀਂ ਚੇਂਜ ਕਰ ਦਿੰਦੇ।
ਮਹੀਨੇ ਮਹੀਨੇ ਆਈ ਜਾਓ। ਮੀਟਰ ਖੜੇ ਨੂੰ ਤਾਂ ਸਾਲ ਹੋ ਗਿਆ, ਐਵਰੇਜ ਤੁਸੀਂ ਪਿਛਲੇ ਸਾਲ ਦੀ ਕਿਵੇਂ ਪਾਤੀ?
ਫਿਰ ਕਿਵੇਂ ਹੁਣ ਕਰੰਟ ਲੋਡ ਚੈੱਕ ਕਰਕੇ ਪਾ ਦਿੰਦੇ ਆਗੇ, ਉਦੋਂ ਵੱਧ ਪਊਗੀ।
ਕਿਵੇਂ, ਕਿਹੜੇ ਹਿਸਾਬ ਨਾਲ ਪਾਤੀ? ਨਹੀਂ, ਕਿਵੇਂ ਪਾਤੀ? ਪਾਓ, ਲੋਡ ਕਰੋ ਚੈੱਕ, ਸਾਨੂੰ ਕੋਈ ਸਿਰਦਰਦ ਨਹੀਂ, ਕਰੋ ਚੈੱਕ, ਜਿਹੜਾ ਕੋਈ ਕਰਨਾ ਕਰ।
ਕਿਵੇਂ
ਪਰ ਤੂੰ ਐਵਰੇਜ ਪਾਈ ਕਿਹੜੇ ਹਿਸਾਬ ਨਾਲ? ਮੀਟਰ ਖੜੇ ਨੂੰ ਤਾਂ ਹੋ ਗਿਆ ਸਾਲ, ਬਿੱਲ ਤੁਸੀਂ ਹੁਣ ਭੇਜਿਆ।
ਮੈਂ- ਉਹਦਾ ਨਹੀਂ, ਪਿਛਲੇ ਸਾਲ ਦੀ ਜ਼ਿਆਦਾ-
ਨਹੀਂ, ਬਿੱਲ ਤੁਸੀਂ ਦੋ ਭੇਜਣੇ, ਪਹਿਲਾਂ ਕਿੱਥੇ ਗਏ ਸੀ?
ਕਿਵੇਂ?
ਸਾਲ ਹੋ ਗਿਆ ਮੀਟਰ ਖੜੇ ਨੂੰ, ਐਵਰੇਜ ਬਿੱਲ ਤੁਸੀਂ ਹੁਣ ਦੋ ਭੇਜੇ ਨੇ।
ਹਾਂ, ਐਵਰੇਜ ਹੁਣ ਤੁਸੀਂ ਮੀਟਰ ਬਦਲ ਨਹੀਂ ਦਿੰਦੇ। ਹੁਣ ਐਵਰੇਜ, ਮੇਰੀ ਗੱਲ ਸੁਣੋ,
ਜਦ ਤੁਸੀਂ ਬਸ
ਹਾਂ
ਜਾਂ ਤਾਂ ਤੁਸੀਂ ਕਹੋ ਵੀ ਸਪਲਾਈ ਨਹੀਂ ਲੈਣੀ ਮਹਿਕਮੇ ਤੋਂ,
ਚੇਂਜ ਨਹੀਂ ਕਰ,
ਨਹੀਂ, ਪਹਿ- ਪਹਿਲਾਂ ਕਿੱਥੇ ਗਏ ਸੀ?
ਠੀਕ ਆ ਨਾ? ਹੁਣ ਜਦੋਂ ਲਾਈਟ ਵਰਤ ਰਿਹਾ, ਮੀਟਰ ਬਦਲ ਨਹੀਂ ਦਿੰਦੇ,
ਅਸੀਂ ਵਰਤਦੇ ਆ, ਅਸੀਂ
ਅਸੀਂ ਤਾਂ
ਐਵਰੇਜ ਹੀ ਪਊ,
ਵਰਤਦੇ ਆ, ਅਸੀਂ ਪੈਸੇ
ਕਹਿੰਦੇ ਆ,
ਹੋਰ ਕੀ ਪਊ ਉਹਦਾ?
ਬਿੱਲ ਵੀ ਭਰਦੇ ਆ, ਬਿੱਲ ਵੀ ਭਰਦੇ।
ਅਸੀਂ ਤਾਂ ਕਹਿੰਦੇ ਆ ਵੀ ਬਿੱਲ ਭਰਾਂਗੇ, ਮੀਟਰ ਲੱਗਣ, ਅਸੀਂ ਨਹੀਂ ਰੋਕਦੇ, ਅਸੀਂ ਨਹੀਂ ਰੋਕਦੇ, ਪਰ ਬੱਤੀਆਂ ਵਾਲਾ ਮੀਟਰ ਅਸੀਂ ਨਹੀਂ ਲੱਗਣ ਦੇ, ਜਿਹੜਾ ਸਿੰਪਲ ਆ ਉਹ ਲੱਗਣਾ ਚਾਹੀਦਾ।
ਵੀ ਹਾਂ, ਫਿਰ ਲਵਾਓ, ਫਿਰ ਲਵਾਓ, ਲਵਾਓ। ਨਹੀਂ, ਇਹਦਾ ਇਤਰਾਜ਼ ਕੀ ਹੈ?
ਇਹਦਾ ਤਰਾਜ ਖਬਰਾਂ ਕੀ ਆ ਲੋਕਾਂ ਨੂੰ?
ਹਾਂ, ਅਸੀਂ ਨਹੀਂ ਰੋਕਦੇ, ਅਸੀਂ ਨਹੀਂ ਰੋਕਦੇ ਵੀ
ਇਹ ਕਹਿੰਦੇ ਸਾਰੇ ਪਿੰਡੀ ਲੱਗੀ ਜਾਂਦੇ ਨੇ,
ਫਿਰ ਲੱਗਣਗੇ ਜਦੋਂ ਲਾਉਣਾ ਲਾਉਣਗੇ।
ਮੀਟਰ ਨਾ ਲੱਗਣ। ਹਾਂ, ਅਸੀਂ ਤਾਂ
ਸਾਰੇ ਲੱਗ ਰਹੇ ਆ। ਮੇਰੀ ਗੱਲ
ਹਾਥਨ ਤੇ ਲਾ ਕੇ
ਰੋਕਦੇ
ਸੁਣੋ, ਜਿਹੜਾ
ਆਵਾ, ਉਹ
ਨਹੀਂ,
ਜਿਹੜਾ ਨਵਾਂ ਚੇਂਜ ਹੋ ਰਿਹਾ,
ਬੋਲਦੇ ਨਹੀਂ। ਹਾਥਨ
ਪਰ ਬੱਤੀਆਂ ਵਾਲਾ
ਮੇਰੀ ਗੱਲ ਸੁਣੋ,
ਦਾ ਲਾ ਵਾ,
ਮੀਟਰ ਨਹੀਂ ਅਸੀਂ ਲੱਗਣ ਦਿੰਦੇ।
ਮੇਰੀ ਗੱਲ, ਜੇ ਜੇ- ਜਿਹੜਾ ਨਵਾਂ
ਹਾਥਨ ਹਾਥਨ ਲਾ ਕੇ ਆਵਾ ਮੀਟਰ ਕਿੰਨੇ ਲੱਗੇ ਹੋਏ ਨੇ?
ਲਾਣੇਦਾਰਾ, ਜਿਹੜੇ ਸੜੇ ਹੋਏ ਨੇ
ਜਿਹੜਾ
ਨਹੀਂ,
ਜਿਹੜੇ
ਲਾਤੇ ਉਹ।
ਮੀਟਰ ਕਿੱਥੇ ਲੱਗੇ ਨੇ?
ਸੜੇ ਹੋਏ ਲੱਗਦੇ ਨੇ, ਨਵੇਂ ਲੱਗਦੇ ਨੇ, ਉਹੀ ਲੱਗਦੇ ਨੇ।
ਹੱਥ ਨੂੰ ਚਲਾਓ, ਮੈਨਾਂ ਚਾਹੁੰਦੇ ਮੈਂ ਜਦੀ ਲਵਾਉਂਗਾ। ਆਓ ਮੈਨੂੰ ਹੱਥ ਨੂੰ ਚਲੋ, ਆਓ ਬੈਠੋ ਲਵੇ ਹੱਥ।
ਆ ਇਹਨੂੰ ਸਾਰੇ ਸਾਰੇ ਪਿੰਡ ਲੱਗੇ ਹੋਏ ਨੇ।
ਨਹੀਂ, ਇੱਥੇ ਨਹੀਂ, ਹੱਥ ਨੂੰ
ਤੁਹਾਡੇ
ਚਲੋ ਤੁਹਾਡੀ ਗੱਡੀ 'ਚ ਬਹਿਨੇ ਅਸੀਂ, ਤੁਸੀਂ ਹੱਥਾਂ ਚਲੋ।
ਚੱਲੋ ਮੇਰੇ ਨਾਲ, ਹੱਥ ਨੂੰ ਚੱਲੋ
ਹੱਥ
ਨਾਲੇ
ਨਾਲੇ ਲੋਕਾਂ ਦੇ
ਜਦੋਂ ਜਦੋਂ
ਹੋਰ ਆ, ਨਾਲੇ
ਨਵੇਂ ਰਾਮ
ਹੱਥ ਨਾਲ
ਹੋਰ ਆ, ਪਿਛਲੇ ਸਾਲ ਦਾ ਬਿੱਲ ਦੇ ਕੇ ਤੋਰੂ ਮਾਂ ਚ ਦਵੇ, ਜਿਹੜਾ ਨਾ ਦਵੇ ਜੱਟ ਦਾ ਪੁੱਤ ਨਾ ਕਹੀਂ ਚੱਲ ਹੱਥ ਨਾਲ।
ਜੇ
ਹਾਂ ਸਰ, ਚਲੋ ਤੇ ਕਰੋ
ਨਹੀਂ, ਪਿਛਲੇ ਸਾਲ
ਹੱਥ ਇੱਕ ਵੀ ਮੀਟਰ ਹੋਵੇ,
ਚੈੱਕ ਕਰੋ ਨਾ ਮੀਟਰ ਬਦਲੋ
ਦਾ ਬਿੱਲ ਬਿੱਲ ਦੇਣਾ।
ਮੀਟਰ ਨਾ ਖੜੇ ਹੋ। ਚਲੋ
ਨਾ। ਚਲੋ ਮੱਚੇ ਹੋਏ ਕਿੰਨੇ ਨੇ
ਮੇਰੀ ਗੱਲ
ਸਾਲ ਦਾ ਬਿੱਲ ਦੇ ਕੇ ਤੋਰੂ, ਹੁਣੀ ਆਨਲਾਈਨ ਪਾਉਂ ਆ।
ਲੋਕਾਂ ਦੇ।
ਇੰਨੇ ਬੰਦੇ ਸੁਣਦੇ ਨੇ, ਜ਼ਬਾਨ ਹੋ ਗਈ, ਹੁਣੀ ਪਾਉਂ ਆਨਲਾਈਨ। ਚੱਲ ਤੇਰੀ ਗੱਡੀ 'ਚ ਹੀ ਬਹਿਨੇ ਆ, ਚੱਲ ਹੱਥ ਨਾ,
ਨਹੀਂ, ਮ- ਮੇਰੀ ਗੱਲ ਸੁਣੋ। ਆਹ
ਹਾਂ ਸਰ, ਕੱਲਾ ਕੱਲਾ ਬਕਸਾ ਦੇਖ ਜਾ ਕੇ ਕਿੰਨੇ ਮੱਚੇ ਹੋਏ ਨੇ।
ਚੱਲ ਹੱਥ ਨਾ, ਐ ਨਹੀਂ ਕੰਮ ਚੱਲਣਾ।
ਓਏ, ਉਹਨੂੰ ਉਹਨੂੰ ਵੀ ਬਦਲਾਂਗੇ।
ਨਹੀਂ, ਕਿੰਨੇ ਜਦੋਂ
ਹਾਂ, ਬਦਲ
ਤੇਰੀ ਗੱਲ
ਬਦਲਣਾ
ਲਓ ਫਿਰ।
ਮੇਰੀ
ਸਹੀ, ਉਹ ਉਹ ਕਦੋਂ ਬਦਲੋਗੇ ਤੁਸੀਂ?
ਹਾਂ, ਪਹਿਲਾਂ ਤੁਸੀਂ ਧੱਕੇ ਨਾਲ ਮੀਟਰ ਬਦਲ ਗਏ।
ਟਰਾ ਟਰਾਫਾਂ ਕੱਟ ਯਾਰ, ਲਾ ਜੈਂਪਰ
ਕੱਟਿਆ ਹੋਇਆ।
ਕੱਟਿਆ ਕੱਟਦਾ ਜਿੰਦਾ ਲੈਟਰ
ਸਾਰੇ ਪਿੰਡ ਨੂੰ ਹੈਰਾਨ ਕਰ ਰਿਹਾ ਇਹ ਐਸਡੀਓ, ਪਤਾ ਨਹੀਂ ਐਕਸ ਨੇ ਕਹਿੰਦਾ ਜੈਂਪਰ ਲਾਹੋ, ਤੁਹਾਡੇ ਸਾਹਮਣੇ ਕਿਹਾ
ਇਹਦਾ ਉਹ ਕਰ, ਉਹ ਕਰ।
ਤੂੰ
ਨੇ
ਪਿ- ਪਿੰਡ ਦੇ ਨਹੀਂ,
ਲਾ ਪਹਿਲਾਂ ਜੈਂਪਰ
ਹਾਂ, ਕਹਿੰਦਾ ਜੈਂਪਰ ਲਾਹੋ।
ਤੁਹਾਡੇ ਲਾਹਾਂਗੇ ਕੱਲੇ ਘਰ ਦੇ। ਜਿਹੜਾ ਨਹੀਂ ਲਵਾਉਂਦਾ ਮੀਟਰ ਨਾ ਲਵਾਓ, ਸਪਲਾਈ ਨਹੀਂ ਲੈਣੀ ਨਾ ਲਓ।
ਹਾਂ ਹਾਂ,
ਉਹ ਕਰ, ਐਲਸੀਆਰ ਕੱਢ, ਲੋਡ ਚੈੱਕ ਕਰ ਲਿਆ, ਲੋਡ ਤਾਂ ਚੈੱਕ ਕਰਾਉਂਗੇ।
ਲੋੜ ਜਦੋਂ ਪਰਮਿਸ਼ਨ ਲਿਆਵਾਂਗੇ ਅੰਦਰ ਬਣਦੀ, ਲਿਆ ਲਾ- ਕਰਾ ਲਾਂਗੇ।
ਨਾ ਕੋਈ ਹੈ ਤੂੰ ਕੰਮ ਰੱਖਣ
ਪਰਮਿਸ਼ਨ ਦਾ ਤਾਂ ਕੋਈ ਉਹ ਨਹੀਂ। ਬੀਬੀ ਇਹਨਾਂ ਦੀ ਪੀਬੀਸੀ ਲਾ ਦੋ ਬਸ ਯਾਰ।
ਲਿਆ ਤੂੰ। ਹਾਂ,
ਤੇ ਬੀਬੀ ਕਿਵੇਂ ਲਾ ਦੇਗਾ?
ਤੂੰ ਖੜਤਾ ਖੜਤਾ ਜਾਂ ਚੜਨ ਦੇ ਤਾਂ ਸਹੀ, ਚੜਨ ਦੇ ਜਿਹੜਾ ਚੜਦਾ।
ਲਾਹਾਂਗੇ ਹੁਣ। ਸਪਲਾਈ ਤਾਂ ਲੈਣੀ ਨਹੀਂ ਹੈਗੀ ਤੁਸੀਂ, ਸਪਲਾਈ ਤਾਂ ਲੈਣੀ ਨਹੀਂ ਹੈਗੀ।
ਇੱਕ ਮਿੰਟ ਰੁਕ, ਤੂੰ ਬਿਜਲੀ ਬੰਦ ਕਰ।
ਤੁਸੀਂ ਆਰਾਮ ਨਾਲ ਕਰੋ।
ਕਿਹੜਾ ਤੇਰੇ ਕੋਲ ਅਥਾਰਟੀ ਆ ਵੀ ਬਿਜਲੀ ਬੰਦ ਕਰਨ ਦਾ? ਤੇਰੇ ਕੋਲ ਅਥਾਰਟੀ ਕਿਹੜੀ ਆ?
ਉਹ ਕਰ, ਪੁਲਿਸ ਕਾਲ ਕਰ ਯਾਰ, ਪੁਲਿਸ ਕਾਲ ਕਰ।
ਕਰ ਲੈ, ਕਰ ਲੈ, ਕਰ ਲੈ, ਕਰ ਲੈ।
ਕਰ ਐਡੇ ਸਾਹਿਬ ਨੂੰ ਕਰ ਕੋਈ।
ਨਹੀਂ ਕਰ ਲੈਣ ਦੇ ਇਹਨੂੰ ਹੁਣ। ਆ ਅਨਾਉਂਸਮੈਂਟ ਕਰਾਓ ਆ ਗੁਰਦੁਆਰੇ, ਇਹਨੂੰ ਕਰੀ ਲੈ।